ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਆ ਗਈ, ਆ ਗਈ, ਆ ਗਈ। ਚਲੋ ਜੀ, ਚਲੋ। ਦੇਖੋ ਜੀ, ਦੇਖੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਪਹੁੰਚ ਚੁੱਕੇ ਆ ਜੀ ਬਰਨਾਲੇ ਦਾਣਾ ਮੰਡੀ ਦੇ ਵਿੱਚ ਜੀ, ਜਿਹੜੀਆਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਜੀ। ਤੇ ਤੁਸੀਂ ਅੰਦਾਜ਼ਾ ਲਾ ਸਕਦੇ ਆ ਬਾਈ ਜੀ, ਚੌਥੀ ਮਹਾਂ ਪੰਚਾਇਤ ਜਿਹੜੀ ਹੋ ਰਹੀ ਆ ਤੇ ਦੁਬਾਰਾ ਤੋਂ ਫਿਰ ਜਿਹੜੇ ਤੇਰਾਂ ਫਰਵਰੀ ਨੂੰ ਦਿੱਲੀ ਦੇ ਵਿੱਚ ਬਾਈ ਜੀ ਮੋਰਚਾ ਲੱਗਣ ਜਾ ਰਿਹਾ ਹੈ ਤੇ ਕਿਸਾਨ ਫਿਰ ਪਹਿਲਾਂ ਤੋਂ ਵੱਧ ਕੇ ਜਿਹੜਾ ਸੰਘਰਸ਼ ਕਰਨ ਲਈ ਤਿਆਰ ਨੇ। ਤੇ ਜਿਹੜੇ ਹਰਿਆਣੇ ਵਾਲੇ ਆ ਬਾਈ ਜੀ ਭਾਈਚਾਰਾ, ਉਹ ਵੀ ਇਹਨਾਂ ਕਿਸਾਨਾਂ ਦਾ ਪੂਰਾ ਸਾਥ ਦੇਣ ਲਈ ਬਾਈ ਜੀ ਨਾਲ ਖੜਿਆ ਚਟਾਨ ਵਾਂਗੂ। ਬਹੁਤ ਵੱਡੀ ਗਿਣਤੀ ਦੇ ਵਿੱਚ ਵੇਖੋ ਜਿਹੜੇ ਮਾਝਾ, ਮਾਲਵਾ, ਦੁਆਬਾ ਜੀ, ਉੱਥੋਂ ਉੱਥੋਂ ਵੀਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਭਰਾ ਸਾਹਿਬ, ਉਹਨਾਂ ਦੀ ਜਥੇਬੰਦੀ ਜੀ, ਸੁਖਵਿੰਦਰ ਸਿੰਘ ਸਭਰਾ ਹੋਣੀ ਸਭ ਤੋਂ ਅੱਗੇ ਜਾ ਰਹੇ ਸੀ। ਤੇ ਵੇਖੋ ਇਧਰੋਂ ਬਾਈ ਜੀ ਲਾਈਨ ਨਹੀਂ ਟੁੱਟਦੀ ਤੇ ਉਧਰੋਂ ਬਾਈ ਜੀ ਭਾਈ ਸੁਖਵਿੰਦਰ ਸਿੰਘ ਸਭਰਾ ਹੋਣੀ ਸਟੇਜ ਤੱਕ ਪਹੁੰਚ ਚੁੱਕੇ ਆ ਜੀ। ਤੇ ਤੁਸੀਂ ਬਾਈ ਜੀ ਅੰਦਾਜ਼ਾ ਲਾ ਕੇ ਦੇਖੋ, ਮੋਦੀਆ ਮੰਨ ਜਾ, ਮੰਨ ਜਾ, ਨਹੀਂ ਤਾਂ ਕਿਸਾਨ ਬੁਰੀ ਕਰਨ ਹੈਗੇ ਐਤਕੀ। ਇਹਨਾਂ ਦੇ ਹਾਲਾਤ ਮੈਨੂੰ ਠੀਕ ਨਹੀਂ ਲੱਗਦੇ। ਜਿਹੜੀਆਂ ਐਮਐਸਪੀ ਆ, ਉਹ ਵੀ ਜੀ ਗਰੰਟੀ ਤੌਰ ਤੇ ਬਾਈ ਜੀ ਲਿਖਤੀ ਦੇਣੀ ਪਊਗੀ ਮੋਦੀ ਨੂੰ। ਤੇ ਆਜੋ ਬਾਈ ਜੀ, ਹੋਰ ਵੀ ਤੁਹਾਨੂੰ ਜਿਹੜੇ ਕਿਸਾਨ ਬਾਈ ਜੀ ਦਿਖਾਉਣੇ ਆ ਜੀ, ਜਿਹੜੀਆਂ ਜਿਹੜੀਆਂ ਜਥੇਬੰਦੀਆਂ ਪਹੁੰਚ ਰਹੀਆਂ ਜੀ।
ਤੇ ਅੰਡਾਨੀਆਂ ਦੀ ਅੱਜ ਸਾਡੀ ਕਿਸਾਨੀ ਜਵਾਨੀ ਤੇ ਸਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੇ ਲਈ
ਕਿਸਾਨੀ ਤੇ ਜਵਾਨੀ ਵੀ ਖਤਮ ਹੋ ਰਹੀ ਹੈ ਜੀ ਚਿੱਟੇ ਦੇ ਨਾਲ। ਮਾਰੂ ਨਸ਼ਿਆਂ ਨੂੰ ਰੋਕਣ ਲਈ ਖਸਖਸ ਦੀ ਖੇਤੀ ਦੀ ਵੀ ਜ਼ਰੂਰ ਮੰਗ ਰੱਖਣੀ ਚਾਹੀਦੀ ਹੈ ਜੀ।
ਸਾਡੀਆਂ ਫਸਲਾਂ ਦੇ ਰੇਟ
ਜਥੇਬੰਦੀਆਂ ਵਾਲੇ ਜਿੰਨੇ ਵੀ
ਕਰਨੀ ਚਾਹੁੰਦਾ। ਸੋ ਇਸ
ਆਗੂ ਆ ਜੀ, ਉਹਨਾਂ ਨੂੰ ਬੇਨਤੀ ਆ ਵੀ ਪੰਜਾਬ ਦੀ ਜਵਾਨੀ ਮਾਰੂ ਨਸ਼ਿਆਂ ਨਾਲ ਮਰ ਰਹੀ ਹੈ ਜੀ, ਉਹਦੇ ਬਾਰੇ ਵੀ ਥੋੜਾ ਜਿਹਾ ਖਿਆਲ ਕਰਨ।
ਅੰਦੋਲਨ ਵੀਹ ਸੌ
ਤੇ ਸਪੀਕਰ ਬਾਈ ਜੀ ਲਾਈਨ ਸਰ ਵੇਖੋ ਕਿੱਥੇ ਕਿੱਥੇ ਲਾਏ ਆ।
ਲੈ ਕੇ ਜਾ ਰਹੇ ਹਾਂ ਮੈਂ।
ਬਾਬੇ ਬੋਹੜ ਬੈਠੇ ਆ ਜੀ।
ਕਿਸਾਨ ਜਥੇਬੰਦੀਆਂ ਦੇ ਫੋਰਮ।